ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਝਟਕਿਆਂ ਦੀ ਝੜੀ ਜਿਹੜੀ ਹੈ ਲੱਗੀ ਹੋਈ ਹੈ। ਪਹਿਲੇ ਝਟਕੇ ਦੀ ਝੜੀ ਲੱਗੀ ਸ਼੍ਰੋਮਣੀ ਅਕਾਲੀ ਦਲ ਨੂੰ, ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਮੌਜੂਦਾ ਵਿਧਾਇਕ ਜਿਹੜੇ ਸੁਖਵਿੰਦਰ ਕੁਮਾਰ ਸੁੱਖੀ ਸੀ, ਉਹਨਾਂ ਨੇ ਆਪਣੀ ਵਿਧਾਇਕੀ ਤੋਂ ਅਸਤੀਫਾ ਦੇ ਕੇ ਸ਼ਮੂਲੀਅਤ ਕਰ ਲਈ ਸੀ ਆਮ ਆਦਮੀ ਪਾਰਟੀ ਦੇ ਵਿੱਚ। ਉਸ ਨੂੰ ਲੈ ਕੇ ਹਲਚਲ ਮਚ ਗਈ ਪੂਰੇ ਪੰਜਾਬ ਦੇ ਵਿੱਚ। ਮਨਪ੍ਰੀਤ ਇਆਲੀ ਨੂੰ ਲੈ ਕੇ ਇੱਕ ਬੜਾ ਵੱਡਾ ਬਿਆਨ ਦਿੱਤਾ ਸੀ ਭਗਵੰਤ ਮਾਨ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਇੱਕ ਵਾਰ ਪੰਜਾਬ ਦਾ ਮੌਜੂਦਾ ਵਿਧਾਇਕ ਆਮ ਆਦਮੀ ਪਾਰਟੀ ਦੇ ਵਿੱਚ ਸ਼ਮੂਲੀਅਤ ਕਰਨ ਜਾ ਰਿਹਾ ਹੈ। ਇਸ ਨੂੰ ਲੈ ਕੇ ਫਿਰ ਇੱਕ ਵਾਰ ਦੁਬਾਰਾ ਜਿਹੜੀ ਹੈ ਝਟਕਿਆਂ ਦੀ ਝੜੀ ਨੇ ਜ਼ੋਰ ਫੜ ਲਿਆ ਹੈ। ਦੱਸ ਦਈਏ ਕਿ ਪਿਛਲੇ ਦਿਨਾਂ ਦੇ ਵਿੱਚ ਹਰਿਆਣਾ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਹੋਣੀਆਂ ਨੇ। ਜੇਜੇਪੀ ਪਾਰਟੀ ਦੇ ਵਿਧਾਇਕਾਂ ਨੇ, ਯਾਨੀ ਕਿ ਚਾਰ ਵਿਧਾਇਕਾਂ ਨੇ 24 ਘੰਟਿਆਂ ਦੇ ਵਿੱਚ ਅਸਤੀਫੇ ਦੇ ਕੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ। ਇੱਕ ਵਾਰ ਫਿਰ ਹੁਣ ਝਟਕਾ ਲੱਗਿਆ ਹੈ ਪੰਜਾਬ ਦੇ ਵਿੱਚ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਮਨਪ੍ਰੀਤ ਇਆਲੀ ਬਾਰੇ ਖਬਰਾਂ ਜਿਹੜੀਆਂ ਨੇ ਉੜਦੀਆਂ ਨਜ਼ਰ ਆ ਰਹੀਆਂ ਨੇ। ਦੂਸਰੇ ਪਾਸੇ ਕਾਂਗਰਸ ਪਾਰਟੀ ਦੇ ਉਮੀਦਵਾਰ ਵੀ ਹੁਣ ਆਮ ਆਦਮੀ ਪਾਰਟੀ ਵਿੱਚ ਜਾਣਗੇ। ਹੁਣ ਦੱਸਦੇ ਹਾਂ ਕਿ ਇੱਕ ਵਾਰ ਫੇਰ ਝਟਕਾ ਲੱਗਿਆ ਹੈ ਇੱਕ ਮੌਜੂਦਾ ਮੌਕੇ ਦਾ ਵਿਧਾਇਕ, ਯਾਨੀ ਕਿ ਜੇਜੇਪੀ ਜਿਹੜੀ ਪਾਰਟੀ ਹੈ ਹਰਿਆਣੇ ਦੇ ਵਿੱਚ, ਉਸ ਦਾ ਮੌਜੂਦਾ ਵਿਧਾਇਕ ਰਾਮ ਨਿਵਾਸ ਸੁਰਜੇ ਖੇੜਾ ਨੇ ਅਸਤੀਫਾ ਦੇ ਦਿੱਤਾ ਹੈ ਜੇਜੇਪੀ ਪਾਰਟੀ ਤੋਂ ਅਤੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ। ਜੇ ਪਿਛਲੇ ਦਿਨਾਂ ਦੀ ਗੱਲ ਕਰੀਏ, ਕਮਲਾ ਚੌਧਰੀ ਨੇ ਜਿਹੜਾ ਅਸਤੀਫਾ ਦਿੱਤਾ ਸੀ, ਸੌਰੀ, ਕਿਰਨ ਚੌਧਰੀ ਨੇ ਅਸਤੀਫਾ ਦਿੱਤਾ ਸੀ। ਕਿਰਨਾ ਚੌਧਰੀ ਨੇ ਵਿਧਾਇਕੀ ਛੱਡ ਕੇ ਲੋਕ ਸਭਾ ਦੀ ਸੀਟ ਲਈ, ਰਾਜ ਸਭਾ ਦੀ ਸੀਟ ਲਈ ਜਿਹੜੇ ਆਪਣੇ ਪੱਤਰ ਵੀ ਨਾਮਜ਼ਦ ਕਰ ਦਿੱਤੇ ਨੇ। ਇਸ ਨੂੰ ਲੈ ਕੇ ਇੱਕ ਵਾਰ ਫਿਰ ਵੱਡਾ ਬਵਾਲ ਖੜ੍ਹਾ ਹੋ ਗਿਆ ਹੈ ਕਿ ਜੇਜੇਪੀ ਨੂੰ ਲਗਭਗ 6 ਦਿਨਾਂ ਦੇ ਵਿੱਚ ਵਿੱਚ ਛੇ ਝਟਕੇ ਲੱਗ ਚੁੱਕੇ ਨੇ। ਚਾਰ ਪਹਿਲਾਂ, ਫਿਰ ਕਿਰਨਾ ਚੌਧਰੀ, ਹੁਣ ਦੱਸ ਦਈਏ ਕਿ ਰਾਮ ਨਿਵਾਸ ਸੁਰਜਨ ਖੇੜਾ ਨੇ ਆਪਣੀ ਵਿਧਾਇਕੀ ਤੋਂ ਅਸਤੀਫਾ ਦੇ ਕੇ ਭਾਰਤੀ ਜਨਤਾ ਪਾਰਟੀ ਦਾ ਪੱਲਾ ਫੜ ਲਿਆ ਹੈ। ਡਾਕਟਰ ਚੌਟਾਲਾ ਦੇ ਜਿਹੜੇ ਸੁਪੁੱਤਰ ਨੇ, ਉਹਨਾਂ ਦੀ ਇੱਕ ਵੀ ਨਹੀਂ ਸੁਣ ਰਿਹਾ ਵਿਧਾਨ ਸਭਾ ਦੀਆਂ ਚੋਣਾਂ ਨੂੰ ਲੈ ਕੇ। ਇਸ ਲਈ ਇੱਕ ਵਾਰ ਫਿਰ ਵੱਡਾ ਧਮਾਕਾ ਹੋ ਗਿਆ ਹੈ। ਰਾਮ ਵਿਲਾਸ ਸੁਰਜਨ ਖੇੜਾ ਨੇ ਆਪਣੀ ਵਿਧਾਇਕੀ ਤੋਂ ਅਸਤੀਫਾ ਦੇ ਦਿੱਤਾ ਹੈ। ਧੰਨਵਾਦ।